ਪਿਆਰੇ ਦੋਸਤੋ, ਨਮਸਕਾਰ। ਪੇਸ਼ ਹੈ ਪ੍ਰੋਗਰਾਮ ਚਿੱਠੀ ਆਈ ਹੈ। ਇਸ ਵਾਰ ਜਿਹੜੀ ਚਿੱਠੀ ਹੈ ਸਾਨੂੰ Vivek Sahitak Sansaar ਚੈਨਲ ਨੂੰ ਸਾਡੇ ਬੜੇ ਹੀ ਸਤਿਕਾਰਯੋਗ ਹਰਭਜਨ ਖੇਮਕਰਨੀ ਜੀ ਅੰਮ੍ਰਿਤਸਰ ਤੋਂ ਇਹਨਾਂ ਨੇ ਸਾਨੂੰ ਚਿੱਠੀ ਭੇਜੀ ਹੈ ਤੇ ਆਪਾਂ ਇਹਨਾਂ ਦੀ ਚਿੱਠੀ ਪੜ੍ਹਾਂਗੇ ਤੇ ਇਹਨਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਪੁਸਤਕ ਸਿਸਕਦੀਆਂ ਹਵਾਵਾਂ, ਇਹ ਕਵਿਤਾਵਾਂ ਗਜ਼ਲਾਂ ਦਾ ਕਾਵਿ ਸੰਗ੍ਰਹਿ ਹੈ ਤੇ ਆਪਾਂ ਇਸ ਬਾਰੇ ਵਿਚਾਰ ਚਰਚਾ ਕਰਾਂਗੇ ਤੇ ਇਹਨਾਂ ਨੇ ਜੋ ਚਿੱਠੀ ਵਿੱਚ ਗੱਲਾਂ ਲਿਖ ਕੇ ਭੇਜੀਆਂ ਉਹਨਾਂ ਬਾਰੇ ਵੀ ਗੱਲਾਂ ਕਰਾਂਗੇ। ਹਰਭਜਨ ਖੇਮਕਰਨੀ ਜੀ ਸਾਡੀ ਆਰਮੀ ਦੇ ਨਾਲ ਸੰਬੰਧਿਤ ਰੱਖਦੇ ਨੇ, ਉੱਥੋਂ ਇਹ ਸੇਵਾ ਮੁਕਤ ਹੋਏ ਨੇ। ਖੇਮਕਰਨ ਇਹਨਾਂ ਦਾ ਇਲਾਕਾ ਸੀ ਤੇ ਇਸ ਕਰਕੇ ਇਹਨਾਂ ਨੇ ਆਪਣੇ ਨਾਮ ਨਾਲ ਹਰਭਜਨ ਖੇਮਕਰਨੀ ਜੋੜ ਲਿਆ। ਸਾਹਿਤ ਨਾਲ ਇਹਨਾਂ ਨੂੰ ਪਿਆਰ ਸੀਗਾ ਤੇ ਸਾਹਿਤਕ ਪੁਸਤਕਾਂ ਲਗਾਤਾਰ ਇਹ ਪੜ੍ਹਦੇ ਰਹਿੰਦੇ ਸੀ, ਸਾਹਿਤ ਨਾਲ ਜੁੜੇ ਰਹਿੰਦੇ ਸੀ। ਤੇ ਉੱਨੀ ਸੌ ਇਕਹੱਤਰ ਦੇ ਵਿੱਚ ਇਹਨਾਂ ਨੇ ਮਿੰਨੀ ਕਹਾਣੀ ਦੇ ਨਾਲ ਆਪਣੀ ਸ਼ੁਰੂਆਤ ਕੀਤੀ। ਛੋਟੀਆਂ ਛੋਟੀਆਂ ਕਹਾਣੀਆਂ ਲਿਖੀਆਂ, ਉਹ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਕੀਤੀਆਂ, ਉਤਸ਼ਾਹ ਮਿਲਿਆ। ਤੇ ਫਿਰ ਉੱਨੀ ਸੌ ਪਝੱਤਰ ਦੇ ਵਿੱਚ ਇੱਕ ਕਾਵਿ ਇੱਕ ਮਿੰਨੀ ਕਹਾਣੀ ਸੰਗ੍ਰਹਿ ਛਪਿਆ, ਅਬ ਜੂਝਣ ਕਾ ਦਾਅ। ਇਹਦੇ ਵਿੱਚ ਇਹਨਾਂ ਨੇ ਆਪਣੀਆਂ ਦੋ ਮਿੰਨੀ ਕਹਾਣੀਆਂ ਭੇਜੀਆਂ ਜੋ ਪ੍ਰਕਾਸ਼ਿਤ ਹੋਈਆਂ ਤੇ ਇਹਨਾਂ ਨੂੰ ਹੋਰ ਹੌਸਲਾ ਮਿਲਿਆ ਤੇ ਇਹ ਸਾਹਿਤਕ ਸਫ਼ਰ ਦੇ ਉੱਤੇ ਆਪਣੇ ਆਪ ਨੂੰ ਤੁਰਨ ਦੇ ਕਾਮਯਾਬ ਬਣਾਉਣ ਲੱਗੇ। ਤੇ ਉੱਨੀ ਸੌ ਅਠੱਤਰ ਉਨਾਸੀ ਵਿੱਚ ਇਹਨਾਂ ਨੇ ਗੰਭੀਰਤਾ ਦੇ ਨਾਲ ਫਿਰ ਮਿੰਨੀ ਕਹਾਣੀ ਦਾ ਪੱਲਾ ਫੜ ਲਿਆ ਤੇ ਮਿੰਨੀ ਕਹਾਣੀ ਲੇਖਕ ਮੰਚ ਦੀ ਆਪਣੇ ਸਾਥੀਆਂ ਨਾਲ ਮਿਲ ਕੇ ਇਹਨਾਂ ਨੇ ਸਥਾਪਨਾ ਕੀਤੀ ਤੇ ਉਸ ਮਿੰਨੀ ਕਹਾਣੀ ਲੇਖਕ ਮੰਚ ਰਾਹੀਂ ਇਹਨਾਂ ਨੇ ਪੰਜਾਬ ਭਰ ਵਿੱਚ ਮਿੰਨੀ ਕਹਾਣੀ ਦੇ ਲਈ ਇੱਕ ਲਹਿਰ ਚਲਾਈ, ਇਸ ਵਿਧਾ ਨੂੰ ਸਥਾਪਿਤ ਕਰਨ ਦੇ ਯਤਨ ਸ਼ੁਰੂ ਕੀਤੇ। ਜੁਗਨੂਆਂ ਦੇ ਅੰਗ ਸੰਗ ਪ੍ਰੋਗਰਾਮ ਚੱਲੇ ਜਿਨ੍ਹਾਂ ਦੇ ਵਿੱਚ ਪੰਜਾਬ ਭਰ ਤੋਂ ਲੇਖਕ ਇਕੱਠੇ ਹੁੰਦੇ ਸੀ ਤੇ ਉਹ ਉੱਥੇ ਮਿੰਨੀ ਕਹਾਣੀਆਂ ਦਾ ਪਾਠ ਕਰਦੇ। ਇਹ ਜਿਹੜੇ ਜੁਗਨੂਆਂ ਦੇ ਅੰਗ ਸੰਗ ਪ੍ਰੋਗਰਾਮ ਸ਼ਾਮੀ ਚਾਰ ਵਜੇ ਤੋਂ ਸ਼ੁਰੂ ਹੋ ਕੇ ਤੜਕੇ ਚਾਰ ਵਜੇ ਤੱਕ ਚੱਲਦਾ ਸੀ।
ਤੇ ਨਿੱਠ ਕੇ ਮਿੰਨੀ ਕਹਾਣੀ ਦੇ ਉੱਤੇ ਗੱਲਾਂ ਬਾਤਾਂ ਹੁੰਦੀਆਂ ਸੀ, ਰਚਨਾਵਾਂ ਪੜ੍ਹੀਆਂ ਜਾਂਦੀਆਂ ਸੀ, ਉਹਨਾਂ ਦੇ ਉੱਤੇ ਵਿਸ਼ਲੇਸ਼ਣ ਹੁੰਦਾ ਸੀ। ਜਿਹੜੇ ਗੰਭੀਰ ਲੇਖਕ ਸਨ, ਜੋ ਆਲੋਚਕ ਸਨ, ਉਹ ਸਿਖਾਂਦਰੂ ਜਿਹੜੇ ਮਿੰਨੀ ਕਹਾਣੀ ਲੇਖਕਾਂ ਨੂੰ ਸੁਝਾਅ ਦਿੰਦੇ ਸੀ, ਉਹਨਾਂ ਦੀਆਂ ਮਿੰਨੀ ਕਹਾਣੀਆਂ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਨੂੰ ਉਹਨਾਂ ਨੂੰ ਦੱਸਦੇ ਸੀ। ਤੇ ਇਸ ਵਿੱਚ ਹਰਭਜਨ ਖੇਮਕਰਨੀ ਜੀ ਦਾ ਇੱਕ ਮੁੱਢਲਾ ਰੋਲ ਸੀ ਤੇ ਇਹ ਇਸ ਪ੍ਰੋਗਰਾਮ ਨੂੰ ਬੜੇ ਸੁਚਾਰੂ ਢੰਗ ਨਾਲ ਚਲਾਉਂਦੇ ਸੀ। ਫਿਰ ਇਹਨਾਂ ਨੇ ਨਾਲ ਹੀ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਮਿੰਨੀ ਕਹਾਣੀ ਮੁਕਾਬਲੇ, ਜਿਸ ਦਾ ਸੰਯੋਜਕ ਇਹਨਾਂ ਨੂੰ ਬਣਾਇਆ ਗਿਆ ਤੇ ਪੰਜਾਬ ਭਰ ਦੇ ਵਿੱਚੋਂ ਇਸੇ ਤਰ੍ਹਾਂ ਹੀ ਆਪਣੇ ਅੰਤਰਰਾਸ਼ਟਰੀ ਤੌਰ ਤੇ ਵੀ ਤੇ ਹੋਰ ਸੂਬਿਆਂ ਦੇ ਵਿੱਚੋਂ ਵੀ ਮਿੰਨੀ ਕਹਾਣੀ ਜਿਹੜੇ ਲੇਖਕ ਸੀਗੇ ਉਹ ਆਪਣੀਆਂ ਕਹਾਣੀਆਂ ਭੇਜਦੇ ਸਨ। ਫਿਰ ਉਹਨਾਂ ਦੇ ਉੱਤੇ ਜਿਹੜੇ ਮਾਹਰ ਮਿੰਨੀ ਕਹਾਣੀ ਲੇਖਕ ਸੀ ਉਹਨਾਂ ਤੇ ਵਿਚਾਰ ਵਟਾਂਦਰਾ ਕਰਦੇ ਸੀ। ਫਿਰ ਚੰਗੀਆਂ ਮਿੰਨੀ ਕਹਾਣੀਆਂ ਨੂੰ ਫਿਰ ਉਹਦੇ ਵਿੱਚ ਇਨਾਮ ਦਿੱਤੇ ਜਾਂਦੇ ਸਨ। ਪਹਿਲਾ, ਦੂਜਾ, ਤੀਜਾ ਇਨਾਮ, ਵਿਸ਼ੇਸ਼ ਇਨਾਮ ਉਹਦੇ ਵਿੱਚ ਲੇਖਕਾਂ ਨੂੰ ਦਿੱਤੇ ਜਾਂਦੇ ਸਨ ਤਾਂ ਕਿ ਉਹਨਾਂ ਦਾ ਹੌਸਲਾ ਵਧੇ ਤੇ ਉਹ ਇਸੇ ਤਰ੍ਹਾਂ ਮਿੰਨੀ ਕਹਾਣੀ ਦੀ ਜਿਹੜੀ ਵਿਧਾ ਵਾ ਉਹਦੇ ਨਾਲ ਜੁੜੇ ਰਹਿਣ ਤੇ ਇਸ ਮਿੰਨੀ ਕਹਾਣੀ ਦੀ ਵਿਧਾ ਨੂੰ ਉਹ ਹੋਰ ਮਜ਼ਬੂਤ ਕਰਨ। ਤੇ ਉਹ ਆਪਣੀ ਚਿੱਠੀ ਵਿੱਚ ਲਿਖਦੇ ਆ ਵੀ ਮੈਂ ਲਗਾਤਾਰ ਇਸ ਮਿੰਨੀ ਕਹਾਣੀ ਮੁਕਾਬਲਿਆਂ ਨੂੰ ਚਲਾਇਆ ਤੇ ਪੰਜਾਬ ਪੱਧਰ ਤੋਂ ਲੇਖਕਾਂ ਨੂੰ ਇਹਦੇ ਨਾਲ ਜੋੜਿਆ ਤੇ ਅਸੀਂ ਥਾਂ ਥਾਂ ਤੇ ਅਸੀਂ ਪੰਜਾਬ ਦੇ ਵਿੱਚ ਸਮਾਗਮ ਕੀਤੇ, ਮਿੰਨੀ ਕਹਾਣੀ ਦੇ ਉੱਤੇ ਵਰਕਸ਼ਾਪਾਂ ਲਾਈਆਂ ਤੇ ਮੈਨੂੰ ਇਹ ਸਾਰੇ ਕਾਰਜ ਕਰਕੇ ਇੱਕ ਆਤਮ ਸੰਤੁਸ਼ਟੀ ਜੀ ਪ੍ਰਾਪਤ ਹੁੰਦੀ ਸੀ। ਮੈਨੂੰ ਲੱਗਦਾ ਸੀਗਾ ਕਿ ਮੈਂ ਇੱਕ ਇੱਕ ਸੇਵਾ ਦਾ ਕਾਰਜ ਹੀ ਕਰ ਰਿਹਾ ਹਾਂ। ਜਿਵੇਂ ਲੋਕ ਹੋਰ ਸੇਵਾ ਕਰਦੇ ਆ, ਗਰੀਬਾਂ ਦੀਆਂ ਕਰਦੇ ਆ, ਹੋਰ ਲੰਗਰ ਲਾਉਂਦੇ ਆ, ਹੋਰ ਮੈਨੂੰ ਇਹ ਸੇਵਾ ਕਰਕੇ ਸਕੂਨ ਮਿਲਦਾ ਸੀ। ਇਹ ਗੱਲ ਮੈਨੂੰ ਇਹਨਾਂ ਦੀ ਬੜੀ ਚੰਗੀ ਲੱਗੀ ਜਿਹੜੀ ਇਹਨਾਂ ਨੇ ਚਿੱਠੀ ਦੇ ਵਿੱਚ ਲਿਖੀ ਆ ਕਿ ਮੈਂ ਇਸ ਕਾਰਜ ਨੂੰ ਤਨ ਮਨ ਧਨ ਦੇ ਨਾਲ ਕੀਤਾ ਤਾਂ ਕਿ ਮਿੰਨੀ ਕਹਾਣੀ ਦੀ ਜਿਹੜੀ ਵਿਧਾ ਵਾ ਉਹ ਪ੍ਰਫੁੱਲਤ ਹੋਵੇ, ਲੋਕਾਂ ਦੇ ਵਿੱਚ ਇਹਦਾ ਰੁਝਾਨ ਵਧੇ ਤੇ ਸਾਹਿਤ ਦਾ ਪ੍ਰਚਾਰ ਪ੍ਰਸਾਰ ਹੋਵੇ। ਤੇ ਸਭ ਤੋਂ ਜਿਹੜੀ ਵੱਡੀ ਗੱਲ ਉਹ ਇਹ ਸੀ ਵੀ ਉਹ ਮਾਂ ਬੋਲੀ ਪੰਜਾਬੀ ਨੂੰ ਵਾਧਾ ਫੁੱਲਣਾ ਵੇਖਣਾ ਚਾਹੁੰਦੇ ਸਨ। ਤੇ ਬੜੀਆਂ ਸੋਹਣੀਆਂ ਸੋਹਣੀਆਂ ਇਹਨਾਂ ਨੇ ਗੱਲਾਂ ਸਾਡੇ ਨਾਲ ਚਿੱਠੀ ਵਿੱਚ ਕੀਤੀਆਂ ਨੇ, ਬਹੁਤ ਸੋਹਣੇ ਇਹਨਾਂ ਦੇ ਵਿਚਾਰ ਨੇ ਤੇ ਇਹਨਾਂ ਨਾਲ ਮੈਂ ਵੀ ਜੁੜਿਆ ਰਿਹਾ ਹਾਂ ਤੇ ਇਹ ਬਹੁਤ ਹੀ ਉਤਸ਼ਾਹ ਵਧਾਉਂਦੇ ਨੇ। ਤੇ ਚਿੱਠੀ ਵਿੱਚ ਵੀ ਇਹਨਾਂ ਨੇ ਇਹੀ ਗੱਲਾਂ ਲਿਖੀਆਂ ਨੇ ਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੋ ਤੇ ਸਾਹਿਤ ਨਾਲ ਜੁੜੋ। ਜਿਹੜਾ ਅੱਜ ਕੱਲ੍ਹ ਨਸ਼ੇ ਦਾ ਰੁਝਾਨ ਆ ਮੁੰਡਿਆਂ ਦੇ ਵਿੱਚ, ਕੁੜੀਆਂ ਦੇ ਵਿੱਚ, ਇਹਦੇ ਨਾਲੋਂ ਹਟ ਕੇ ਇਹਨਾਂ ਨੂੰ ਪੰਜਾਬੀ ਦੇ ਨਾਲ ਜੁੜਨਾ ਚਾਹੀਦਾ, ਆਪਣੀ ਭਾਸ਼ਾ ਨਾਲ ਜੁੜਨਾ ਚਾਹੀਦਾ, ਸਾਹਿਤ ਨਾਲ ਜੁੜਨਾ ਚਾਹੀਦਾ। ਇਹਨਾਂ ਨੂੰ ਜੇ ਨਸ਼ਾ ਕਰਨਾ ਵਾ, ਖੇਮਕਰਨੀ ਜੀ ਕਹਿੰਦੇ ਆ ਵੀ ਨਸ਼ਾ ਕਰਨਾ ਤੇ ਬੱਚਿਓ ਤੁਸੀਂ ਕਿਤਾਬਾਂ ਦਾ ਕਰੋ, ਕਿਤਾਬਾਂ ਪੜ੍ਹੋ ਤੇ ਆਪਣੀ ਜ਼ਿੰਦਗੀ ਨੂੰ ਸਿੱਧੇ ਰਾਹ ਤੇ ਪਾਓ। ਤੇ ਬਹੁਤ ਸੋਹਣੀਆਂ ਗੱਲਾਂ ਹਰਭਜਨ ਖੇਮਕਰਨੀ ਜੀ ਸਾਡੇ ਨਾਲ ਸਾਂਝੀਆਂ ਕਰਦੇ ਨੇ। ਵੈਸੇ ਵੀ ਜਦੋਂ ਇਹਨਾਂ ਨੂੰ ਨਿੱਜੀ ਤੌਰ ਤੇ ਵੀ ਮਿਲੋ ਤੇ ਬੜਾ ਪਿਆਰ ਦਿੰਦੇ ਆ, ਆਸ਼ੀਰਵਾਦ ਦਿੰਦੇ ਆ ਕਿ ਜਿਸ ਨਾਲ ਮਨ ਖੁਸ਼ ਹੋ ਜਾਂਦਾ ਹੈ। ਇਹਨਾਂ ਬਾਰੇ ਲਿਖਦੇ ਆ ਇਹਨਾਂ ਦੀ ਕਿਤਾਬ ਦੇ ਵਿੱਚ ਇਹਨਾਂ ਸਾਥੀ ਕਹਿੰਦੇ ਆ ਵੀ ਹਰਭਜਨ ਖੇਮਕਰਨੀ ਜੀ ਦਾ ਸਾਹਿਤਕ ਸਫ਼ਰ ਜਿਹੜਾ ਵਾ ਉਹ ਬਹੁ ਦਿਸ਼ਾਵੀ ਹੈ। ਕਹਾਣੀਕਾਰ ਵਜੋਂ ਆਪਣਾ ਸਫ਼ਰ ਸ਼ੁਰੂ ਕਰਕੇ ਉਸਨੇ ਮਿੰਨੀ ਕਹਾਣੀ ਨੂੰ ਵੀ ਨਵੀਂ ਦਿਸ਼ਾ ਵਿਖਾਈ ਹੈ, ਉਸ ਵਿੱਚ ਗੁਣਾਤਮਕ ਤਬਦੀਲੀਆਂ ਲਿਆਂਦੀਆਂ ਹਨ। ਇਸ ਕਰਕੇ ਉਸ ਨੂੰ ਪੰਜਾਬੀ ਮਿੰਨੀ ਕਹਾਣੀ ਵਿੱਚ ਮਾਣਯੋਗ ਸਥਾਨ ਪ੍ਰਾਪਤ ਹੈ। ਤੇ ਮੈਂ ਦੁਆਵਾਂ ਕਰਾਂਗਾ ਕਿ ਸਾਡੇ ਹਰਭਜਨ ਖੇਮਕਰਨੀ ਜੀ ਇਸੇ ਤਰ੍ਹਾਂ ਮਿੰਨੀ ਕਹਾਣੀ ਦੇ ਖੇਤਰ ਨਾਲ ਜੁੜੇ ਰਹਿਣ। ਸਾਡੇ ਵਰਗੇ ਜਿਹੜੇ ਲੇਖਕ ਆ ਜਾਂ ਸਾਡੇ ਅਸੀਂ ਜਿਹੜੇ ਸਾਹਿਤ ਨਾਲ ਪਿਆਰ ਕਰਦੇ ਆ, ਉਹ ਇਹਨਾਂ ਦੇ ਛਤਰ ਛਾਇਆ ਹੇਠ ਅੱਗੇ ਵਧਦੇ ਰਹਿਣ ਤੇ ਇਹਨਾਂ ਦਾ ਮਾਰਗਦਰਸ਼ਨ ਸਾਨੂੰ ਮਿਲਦਾ ਰਹੇ। ਤੇ ਇਸ ਦੇ ਨਾਲ ਹੀ ਮੈਂ ਹਰਭਜਨ ਖੇਮਕਰਨੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ Vivek Sahitak Sansaar ਚੈਨਲ ਨੂੰ ਆਪਣੀ ਚਿੱਠੀ ਘੱਲੀ, ਮੇਰਾ ਉਤਸ਼ਾਹ ਵਧਾਇਆ, ਮੇਰੇ ਚੈਨਲ ਦਾ ਉਤਸ਼ਾਹ ਵਧਾਇਆ ਤੇ ਸਾਨੂੰ ਇੱਕ ਨਵੀਂ ਦਿਸ਼ਾ ਪ੍ਰਦਾਨ ਕੀਤੀ, ਸਾਨੂੰ ਵਧੀਆ ਵਧੀਆ ਚੰਗੀਆਂ ਚੰਗੀਆਂ ਗੱਲਾਂ ਦੱਸੀਆਂ। ਤੇ ਮੈਂ ਬਾਕੀ ਸਾਥੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ Vivek Sahitak Sansaar ਚੈਨਲ ਨਾਲ ਜੁੜਨ, ਸਾਨੂੰ ਆਪਣੇ ਵਿਚਾਰ ਲਿਖ ਕੇ WhatsApp number ਤੇ ਭੇਜਣ। ਚੁਰਾਨਵੇਂ ਛੇ ਸੌ ਤੇਤੀ ਚੁਰਾਸੀ ਜ਼ੀਰੋ ਇਕਵੰਜਾ ਮੇਰਾ WhatsApp number ਆ ਸਾਥੀਓ, ਤੇ ਇਸ ਨੰਬਰ ਦੇ ਉੱਤੇ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਚਿੱਠੀ ਆਈ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਨੂੰ ਜ਼ਰੂਰ ਪੇਸ਼ ਕਰਾਂਗੇ। ਧੰਨਵਾਦ ਜੀ।